ਜੇਕਰ ਉਹਨਾਂ ਦੇ ਮਾਸ ਦੀ ਗੱਲ ਕੀਤੀ ਜਾਵੇ ਤਾਂ ਬਾਈ ਹਜ਼ਾਰ ਰੁਪਏ ਕਿਲੋ ਉਹਨਾਂ ਦਾ ਮਾਸ ਵੇਚਿਆ ਜਾਂਦਾ ਹੈ ਅਤੇ ਵਾਲ ਬਾਰਾਂ ਸੌ ਰੁਪਏ ਕਿਲੋ ਉਹਨਾਂ ਦੇ ਵਾਲ ਵੇਚੇ ਜਾਂਦੇ ਹਨ। ਇਹ ਇੱਕ ਸਿੱਖ ਕੌਮ ਦਾ ਮਹਾਨ ਸੂਰਬੀਰ ਯੋਧਾ ਸੀ। ਇਸ ਸੂਰਬੀਰ ਯੋਧੇ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ, ਅੰਤਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਬਹਾਦਰੀ ਦੇ ਨਾਲ ਲੜੇ ਅਤੇ ਕਿਸ ਤਰ੍ਹਾਂ ਇਹਨਾਂ ਦਾ ਮਾਸ ਵੇਚਿਆ ਗਿਆ ਅਤੇ ਉੱਥੋਂ ਦੇ ਲੋਕਾਂ ਦੇ ਵੱਲੋਂ ਵੱਧ ਚੜ੍ਹ ਕੇ ਮੁੱਲ ਲਗਾ ਕੇ ਇਸ ਸੂਰਬੀਰ ਯੋਧੇ ਦਾ ਮਾਸ ਜੋ ਕਿ ਆਪਣੇ ਘਰ ਦੇ ਵਿੱਚ ਰੱਖਿਆ ਗਿਆ। ਮਹਾਰਾਜਾ ਰਣਜੀਤ ਸਿੰਘ ਜੀ ਦੇ ਯੋਧਿਆਂ ਦੇ ਵਿੱਚੋਂ ਇੱਕ ਮਹਾਨ ਸੂਰਬੀਰ ਯੋਧਾ ਹੋਇਆ ਹੈ, ਜਿਨ੍ਹਾਂ ਦਾ ਨਾਮ ਜਨਰਲ ਜ਼ੋਰਾਵਰ ਸਿੰਘ ਸੀ। ਜੇਕਰ ਇਹਨਾਂ ਦੇ ਜੀਵਨ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਤਿੰਨ ਸ਼ੇਰਾਂ ਦੇ ਸ਼ਿਕਾਰ ਕੀਤੇ ਸਨ ਅਤੇ ਉਸ ਤੋਂ ਬਾਅਦ ਜੇਕਰ ਅੰਤਲੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਇਹ ਲੇਹ ਲਦਾਖ ਨੂੰ ਫਤਿਹ ਕਰਨ ਤੋਂ ਬਾਅਦ ਤਿੱਬਤ ਵੱਲ ਨੂੰ ਲਗਾਤਾਰ ਵਧ ਰਹੇ ਸਨ, ਚੜ੍ਹਾਈ ਕਰ ਰਹੇ ਸਨ, ਤਾਂ ਇਸ ਗੱਲ ਦਾ ਪਤਾ ਜਦੋਂ ਅੰਗਰੇਜ਼ਾਂ ਨੂੰ ਲੱਗਦਾ ਹੈ ਤਾਂ ਉਹ ਡੋਗਰਿਆਂ ਦੇ ਹੱਥ ਇੱਕ ਸੰਦੇਸ਼ ਪਹੁੰਚਾਉਂਦੇ ਹਨ, ਜੋ ਕਿ ਸਿੱਧਾ ਲਾਹੌਰ ਲਿਜਾਇਆ ਜਾਂਦਾ ਹੈ। ਲਾਹੌਰ ਤੋਂ ਬਾਅਦ ਉਹ ਸੰਦੇਸ਼ ਜਦੋਂ ਜਨਰਲ ਜ਼ੋਰਾਵਰ ਸਿੰਘ ਜੀ ਕੋਲੇ ਪਹੁੰਚਦਾ ਹੈ ਤਾਂ ਉਹਨਾਂ ਦੇ ਵੱਲੋਂ ਉਸ ਹੁਕਮ ਨੂੰ ਮੰਨਦਿਆਂ ਹੋਇਆਂ ਵਾਪਸੀ ਕਰ ਲਈ ਜਾਂਦੀ ਹੈ ਅਤੇ ਜਦੋਂ ਉਹ ਤਿੱਬਤ ਦੇ ਵਿੱਚੋਂ ਵਾਪਸ ਪਰਤ ਰਹੇ ਸਨ ਤਾਂ ਉਹਨਾਂ ਦੇ ਉੱਪਰ ਤਿੱਬਤ ਦੀ ਫੌਜ ਦੇ ਵੱਲੋਂ ਅਚਾਨਕ ਹਮਲਾ ਕਰ ਦਿੱਤਾ ਜਾਂਦਾ ਹੈ। ਜਨਰਲ ਜ਼ੋਰਾਵਰ ਸਿੰਘ ਜੀ ਕੋਲੇ ਫੌਜ ਵੀ ਬਹੁਤ ਘੱਟ ਸੀ ਉਸ ਸਮੇਂ ਅਤੇ ਦੁਸ਼ਮਣ ਦੀ ਫੌਜ ਬਹੁਤ ਜ਼ਿਆਦਾ ਸੀ। ਫਿਰ ਵੀ ਦੁਸ਼ਮਣ ਦੀ ਫੌਜ ਦੇ ਨਾਲ ਯੋਧਿਆਂ ਨੇ ਬਹੁਤ ਹੀ ਬਹਾਦਰੀ ਦੇ ਨਾਲ ਡਟ ਕੇ ਮੁਕਾਬਲਾ ਕੀਤਾ। ਲਗਾਤਾਰ ਇਹ ਲੜਾਈ ਚੱਲ ਰਹੀ ਸੀ ਅਤੇ ਉਸ ਦੇ ਸਮੇਂ ਦੁਸ਼ਮਣ ਦੇ ਵੱਲੋਂ ਇੱਕ ਗੋਲੀ ਚਲਾਈ ਗਈ, ਜੋ ਕਿ ਗੋਲੀ ਜਨਰਲ ਜ਼ੋਰਾਵਰ ਸਿੰਘ ਜੀ ਦੇ ਪੱਟ ਦੇ ਉੱਪਰ ਆ ਲੱਗਦੀ ਹੈ। ਗੋਲੀ ਪੱਟ ਦੇ ਉੱਪਰ ਲੱਗਣ ਤੋਂ ਬਾਅਦ ਜਨਰਲ ਜ਼ੋਰਾਵਰ ਸਿੰਘ ਜੀ ਆਪਣੇ ਘੋੜੇ ਤੋਂ ਥੱਲੇ ਡਿੱਗ ਜਾਂਦੇ ਹਨ। ਫਿਰ ਵੀ ਉਹ ਦੁਸ਼ਮਣ ਦੇ ਨਾਲ ਬਹੁਤ ਹੀ ਬਹਾਦਰੀ ਦਲੇਰੀ ਦੇ ਨਾਲ ਮੁਕਾਬਲਾ ਕਰਦੇ ਹਨ, ਆਪਣੇ ਬਰਛੇ ਦੇ ਨਾਲ ਦੁਸ਼ਮਣ ਨੂੰ ਖਤਮ ਕਰਦੇ ਜਾ ਰਹੇ ਸਨ, ਲਗਾਤਾਰ ਦਲੇਰੀ ਦੇ ਨਾਲ ਮੁਕਾਬਲਾ ਕਰਦੇ ਹਨ। ਦੁਸ਼ਮਣ ਦੇ ਵੱਲੋਂ ਕੀ ਕੀਤਾ ਜਾਂਦਾ ਹੈ, ਇੱਕ ਹੋਰ ਚਾਲ ਚੱਲੀ ਜਾਂਦੀ ਹੈ। ਜਦੋਂ ਜਨਰਲ ਜ਼ੋਰਾਵਰ ਸਿੰਘ ਜੀ ਬਹਾਦਰੀ ਦੇ ਨਾਲ ਬਰਛੇ ਦੇ ਨਾਲ ਲੜ ਰਹੇ ਸਨ ਤਾਂ ਇੱਕ ਦੁਸ਼ਮਣ ਦੇ ਵੱਲੋਂ ਉਹਨਾਂ ਦੀ ਪਿੱਠ ਦੇ ਉੱਪਰ ਇੱਕ ਬਰਛਾ ਮਾਰ ਦਿੱਤਾ ਜਾਂਦਾ ਹੈ, ਤਾਂ ਉਹ ਬਰਛਾ ਜਨਰਲ ਜੀ ਦੇ ਸਰੀਰ ਦੇ ਵਿੱਚੋਂ ਆਰ-ਪਾਰ ਹੋ ਜਾਂਦਾ ਹੈ। ਬਰਛਾ ਸਰੀਰ ਦੇ ਵਿੱਚੋਂ ਆਰ-ਪਾਰ ਹੋਣ ਤੋਂ ਬਾਅਦ ਜਨਰਲ ਜੀ ਉੱਥੇ ਹੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ। ਉਸ ਤੋਂ ਬਾਅਦ ਉੱਥੋਂ ਦੇ ਕਬੀਲੇ ਦੇ ਲੋਕਾਂ ਦੇ ਵਿੱਚ ਇਹ ਲੜਾਈ ਸ਼ੁਰੂ ਹੋ ਜਾਂਦੀ ਹੈ ਕਿ ਇਸ ਜਰਨੈਲ ਯੋਧੇ ਦਾ ਮਾਸ ਅਸੀਂ ਘਰ ਵਿੱਚ ਰੱਖਣਾ ਹੈ, ਦੂਸਰਾ ਕਹਿੰਦਾ ਅਸੀਂ ਇਸ ਦਾ ਮਾਸ ਅਸੀਂ ਘਰ ਵਿੱਚ ਰੱਖਣਾ ਹੈ। ਤਾਂ ਉੱਥੋਂ ਤਿੱਬਤੀ ਲੋਕਾਂ ਦੇ ਵੱਲੋਂ ਕੀ ਕੀਤਾ ਗਿਆ, ਜਨਰਲ ਜ਼ੋਰਾਵਰ ਸਿੰਘ ਜੀ ਦੇ ਮਾਸ ਨੂੰ ਜੋ ਕਿ ਮੁੱਲ ਪਾ ਲਿਆ ਗਿਆ, ਉਹਨਾਂ ਦੇ ਮਾਸ ਦਾ ਮੁੱਲ ਪਾਇਆ ਗਿਆ। ਤਾਂ ਕੀ ਕੀਤਾ ਗਿਆ, ਜਨਰਲ ਜ਼ੋਰਾਵਰ ਸਿੰਘ ਜੀ ਦੇ ਮਾਸ ਦਾ ਮੁੱਲ ਪਾ ਲਿਆ ਗਿਆ, ਬਾਈ ਹਜ਼ਾਰ ਰੁਪਏ ਕਿਲੋ ਉਹਨਾਂ ਦਾ ਮਾਸ ਵਿਕਿਆ ਅਤੇ ਬਾਰਾਂ ਸੌ ਰੁਪਏ ਕਿਲੋ ਉਹਨਾਂ ਦੇ ਵਾਲ ਵਿਕੇ। ਤਾਂ ਉੱਥੋਂ ਦੇ ਲੋਕਾਂ ਦੇ ਵੱਲੋਂ ਬੋਟੀ ਬੋਟੀ ਜੋ ਕਿ ਆਪਣੇ ਘਰ ਦੇ ਵਿੱਚ ਲਿਜਾ ਕੇ ਰੱਖੀ ਗਈ। ਤਿੱਬਤੀ ਲੋਕਾਂ ਦੇ ਵੱਲੋਂ ਇਹ ਇਸ ਕਰਕੇ ਕੀਤਾ ਗਿਆ ਕਿਉਂਕਿ ਉਹ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਦੱਸਣਾ ਚਾਹੁੰਦੇ ਸਨ ਕਿ ਇਹ ਮਾਸ ਕਿਹੜੇ ਯੋਧੇ ਜਰਨੈਲ ਦਾ ਹੈ, ਜੋ ਕਿ ਆਪਣੇ ਸਮੇਂ ਦੇ ਵਿੱਚ ਬਹੁਤ ਹੀ ਬਹਾਦਰੀ ਦੇ ਨਾਲ ਲੜਿਆ ਕਰਦਾ ਸੀ ਅਤੇ ਦੁਸ਼ਮਣ ਦੇ ਨਾਲ ਮੁਕਾਬਲਾ ਕਰਿਆ ਕਰਦਾ ਸੀ। ਤਿੱਬਤ ਦੇ ਵਿੱਚ ਹਾਲੇ ਵੀ ਉਸ ਜਰਨੈਲ ਯੋਧੇ ਦੀ ਜੋ ਕਿ ਕਬਰ ਬਣੀ ਹੋਈ ਹੈ ਅਤੇ ਗਰਭਵਤੀ ਔਰਤਾਂ ਉੱਥੇ ਜਾ ਕੇ ਮੱਥਾ ਟੇਕਦੀਆਂ ਹਨ ਅਤੇ ਇਹ ਕਾਮਨਾ ਕਰਦੀਆਂ ਹਨ ਕਿ ਉਹਨਾਂ ਦੇ ਘਰ ਦੇ ਵਿੱਚ ਹੋਣ ਵਾਲੀ ਸੰਤਾਨ ਬਹਾਦਰ ਪੈਦਾ ਹੋਵੇ ਅਤੇ ਉਹ ਆਪਣੀ ਸੰਤਾਨ ਨੂੰ ਇਹ ਦੱਸ ਸਕਣ ਕਿ ਇਹ ਮਾਸ ਦਾ ਟੁਕੜਾ ਕਿਸ ਯੋਧੇ ਜਰਨੈਲ ਦਾ ਹੈ।
ਮਹਾਰਾਜਾ ਰਣਜੀਤ ਸਿੰਘ ਜੀ ਦੇ ਜਰਨੈਲਾਂ ਦੇ ਵਿੱਚੋਂ ਇੱਕ ਮਹਾਨ ਸੂਰਬੀਰ ਯੋਧਾ ਸੀ। ਜੇਕਰ ਗੱਲ ਕੀਤੀ ਜਾਵੇ ਭਾਰਤ ਪਾਕਿਸਤਾਨ ਅੱਜ ਜਿਹੜੀ ਜ਼ਮੀਨ ਦੇ ਪਿੱਛੇ ਲੜਾਈ ਕਰ ਰਿਹਾ ਹੈ, ਇਹ ਅਠਾਰਾਂ ਸੌ ਇਕਤਾਲੀ ਦੇ ਵਿੱਚ ਜਨਰਲ ਜੋਰਾਵਰ ਸਿੰਘ ਜੀ ਵੱਲੋਂ ਆਪਣੇ ਅਧੀਨ ਕਰ ਲਈ ਗਈ ਸੀ ਅਤੇ ਉੱਥੇ ਇੱਕ ਕਿਲ੍ਹਾ ਬਣਾਇਆ ਗਿਆ ਸੀ ਜਿਸ ਦਾ ਨਾਮ ਜਨਰਲ ਜੋਰਾਵਰ ਸਿੰਘ ਫੋਰਟ ਰੱਖਿਆ ਗਿਆ ਸੀ। ਇਸ ਤਰ੍ਹਾਂ ਤੁਸੀਂ ਇਹ ਇਤਿਹਾਸ ਸਰਵਣ ਕੀਤਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਅਤੇ ਆਪਣੇ ਪੇਜ ਨੂੰ ਲਾਈਕ ਅਤੇ ਫੋਲੋ ਕਰ ਲਿਓ ਤਾਂ ਜੋ ਸਭ ਤੋਂ ਪਹਿਲਾਂ ਆਪਣੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਹੁਣ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਦੇ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।